ਕੇ ਦਿਖਾਉਣੇ ਗਾਂ। ਪਿੱਛੋਂ ਤੁਸੀਂ ਚੈੱਕ ਕਰੋ ਲੇਵੇ ਦੀ ਕੁਆਲਿਟੀ। ਢਿੱਲਾਂ ਹਜੇ ਪਈਆਂ। ਬਾਈ ਕਿੰਨੇ ਦਿਨ ਲੈ ਜੂਗੀ ਇਹ?
ਦਿਨ ਦਸ ਅਪ੍ਰੈਲ ਨੂੰ ਬਾਈ ਦਿਨ ਪੂਰੇ ਆ।
ਦਸ ਅਪ੍ਰੈਲ ਨੂੰ ਦਿਨ।
ਸੂਏ ਬਾਈ ਨੇ ਅਠਾਰਾਂ ਲੀਟਰ ਦੁੱਧ ਪਾਇਆ।
ਅੱਛਾ, ਅਠਾਰਾਂ ਕਿਲੋ ਚੋਇਆ। ਤੇ ਬਈ ਐਤਕੀ ਆਸ ਉਮੀਦ ਆਪਾਂ ਕਿੰਨੇ ਦੀ ਕਰ ਸਕਦੇ ਹਾਂ?
ਹਾਂਜੀ ਹਾਂਜੀ। ਆਸਮੀ ਦਾ ਐਤਕੀ ਵੀਹ ਲੀਟਰ ਦੇ ਕਰੀਬ ਦੁੱਧ ਦੇਊ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਝੋੜ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਬਾਈ ਰਮਨ ਦੇ ਘਰੇ। ਬਾਈ ਕੋਲੇ ਤੁਸੀਂ ਸਾਹਮਣੇ ਵੇਖ ਸਕਦੇ ਹੋ ਸਕਰੀਨ ਤੇ ਗਾਂ ਵਿਕਾਊ ਆ, ਤੀਜਾ ਸੂਆ ਗਾਂ। ਇੱਕ ਵਾਰੀ ਤੁਹਾਨੂੰ ਮੈਂ ਨਿਗਾਹ ਮਰਾ ਦਿੰਦਾ, ਬਾਕੀ ਬਾਈ ਤੋਂ ਆਪਾਂ ਸਾਰੀ ਜਾਣਕਾਰੀ ਲਵਾਂਗੇ। ਤੁਸੀਂ ਇੱਕ ਵਾਰੀ ਚੈੱਕ ਕਰ ਲਓ, ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। ਕੱਲਾ ਕੱਲਾ ਥਣ ਲੱਗਿਆ, ਗੁਲਾਬੀ ਥਣ ਹੈ। ਤੁਹਾਨੂੰ ਮੈਂ ਮਗਰੋਂ ਵੀ ਚੈੱਕ ਕਰਾ ਦਿੰਦਾ ਇੱਕ ਵਾਰੀ। ਢਿੱਲਾ ਢੁੱਲਾ ਤੁਸੀਂ ਲੇਵੇ ਦੇਖ ਸਕਦੇ ਹੋ ਵੀ ਬਹੁਤ ਸੋਹਣੀ ਸੁਨੱਖੀ ਗਾਂ। ਤੇ ਬਾਕੀ ਆਪਾਂ ਜਾਣਕਾਰੀ ਪੂਰੀ ਬਾਈ ਤੋਂ ਲੈਣੇ ਆ, ਆਜੋ ਕਰਾਉਣੇ ਆ ਬਾਈ ਨਾਲ ਗੱਲਬਾਤ। ਬਾਈ ਥੋੜਾ ਜਿਹਾ ਸਕਰੀਨ ਦੇ ਸਾਹਮਣੇ ਆਉਣ ਤੋਂ ਥੋੜਾ ਜਿਹਾ ਸ਼ਰਮਾਉਂਦਾ, ਤੇ ਆਪਾਂ ਬਾਈ ਐਂ ਨਾਲ ਗੱਲ ਕਰਾਵਾਂਗੇ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਪਹਿਲਾਂ ਨਾਂ ਦੱਸ ਦਿਓ ਜੀ।
ਨਾਮ ਆਪਣਾ ਬਾਈ ਰਮਨਪ੍ਰੀਤ ਸਿੰਘ, ਪਿੰਡ ਝੋੜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਠੀਕ ਹੈ ਜੀ। ਠੀਕ ਹੈ ਜੀ। ਜਿਹੜੀ ਆਪਾਂ ਬਾਈ ਗਾਂ ਵੇਖ ਸਕਦੇ ਹੋ ਸਕਰੀਨ ਤੇ, ਕਿਹੜੇ ਸੂਏ ਬਾਈ ਇਹ?
ਇਹ ਬਾਈ ਹੁਣ ਤੀਜੇ ਸੂਏ ਸੂਗੀ। ਇਹ ਆਪਣੀ ਘਰ ਦੀ ਵੈੜ ਆ।
ਤੀਜੇ ਸੂਏ। ਅੱਛਾ ਜੀ।
ਹਾਂਜੀ।
ਤੇ ਬਾਈ ਇਹਨੇ ਦੂਜੇ ਸੂਏ ਦੁੱਧ ਕਿੰਨਾ ਪਾਇਆ ਮੰਨ ਕੇ ਚਲੋ?
ਦੂਜੇ ਸੂਏ ਬਾਈ ਨੇ ਅਠਾਰਾਂ ਲੀਟਰ ਦੁੱਧ ਪਾਇਆ।
ਅੱਛਾ, ਅਠਾਰਾਂ ਕਿਲੋ ਚੋਇਆ। ਤੇ ਬਈ ਐਤਕੀ ਆਸ ਉਮੀਦ ਆਪਾਂ ਕਿੰਨੇ ਦੀ ਕਰ ਸਕਦੇ ਹਾਂ?
ਹਾਂਜੀ ਹਾਂਜੀ। ਆਸਮੀ ਦਾ ਐਤਕੀ ਵੀਹ ਲੀਟਰ ਦੇ ਕਰੀਬ ਦੁੱਧ ਦੇਊਗੀ।
ਅੱਛਾ, ਵੀਹ ਦੇ ਕਰੀਬ ਦੇ ਸਕਦੀ ਆ।
ਹਾਂਜੀ ਹਾਂਜੀ।
ਬਈ ਗਾਂ ਤੁਸੀਂ ਢਿੱਲਾਂ ਢੁੱਲਾਂ ਲੇਵੇ ਦੇ ਹਿਸਾਬ ਨਾਲ ਦੇਖ ਸਕਦੇ ਹੋ ਬਈ ਵੀਹ ਲੀਟਰ ਦੁੱਧ ਪਾ ਸਕਦੀ ਆ। ਤੇ ਬਈ ਘਰ ਦੀ ਵੱਛੀ ਆ ਫਿਰ ਇਹਦਾ ਆਪਣਾ?
ਘਰ ਦੀ ਘਰ ਦੀ ਜੀ ਆਪਣੀ।
ਅੱਛਾ ਜੀ। ਤੇ ਆਪਾਂ ਇਹਨੂੰ ਤੋਰ ਕੇ ਦਿਖਾ ਦਈਏ ਗਾਂ ਨੂੰ ਜੀ?
ਹਾਂਜੀ ਹਾਂਜੀ।
ਲੈ ਤੋਰੀ ਬਾਈ ਕਰਾਂ ਮਾੜਾ ਜਿਹਾ। ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਗਾਂ। ਪਿੱਛੋਂ ਤੁਸੀਂ ਚੈੱਕ ਕਰੋ ਲੇਵੇ ਦੀ ਕੁਆਲਿਟੀ। ਢਿੱਲਾਂ ਹਜੇ ਪਈਆਂ। ਬਾਈ ਕਿੰਨੇ ਦਿਨ ਲੈ ਜੂਗੀ ਇਹ?
ਦਿਨ ਦਸ ਅਪ੍ਰੈਲ ਨੂੰ ਬਾਈ ਦਿਨ ਪੂਰੇ ਆ।
ਦਸ ਅਪ੍ਰੈਲ ਨੂੰ ਦਿਨ ਪੂਰੇ ਆ। ਲੈ ਜਾ ਬਈ, ਲੰਮੀ ਲੈ ਜਾ ਮਾੜੀ ਜੀ। ਲਓ ਦੋਸਤੋ ਚੈੱਕ ਕਰ ਲਓ ਤੁਸੀਂ, ਪਿੱਛੋਂ ਐ ਪੂਰੇ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਲੈ ਵੀ ਮੋੜ ਲਈ ਮਾੜਾ ਜਿਹਾ। ਦੋਸਤੋ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਲੇਵੇ ਦੀ ਕੁਆਲਿਟੀ, ਦੁਬਾਰਾ ਦਿਖਾ ਦਿੰਨੇ ਤੁਹਾਨੂੰ ਥਣ। ਚਾਰੇ ਥਣ ਖਿੰਡਵੇਂ ਥਣ ਆ। ਲੈ ਲੈ ਜਾ ਬਾਈ, ਅੰਦਰ ਲੈ ਜਾ। ਲਓ ਦੋਸਤੋ ਚੈੱਕ ਕਰ ਲਓ ਇੱਕ ਵਾਰੀ, ਪਿੱਛੋਂ ਚੈੱਕ ਕਰੋ ਤੁਸੀਂ ਗਾਂ ਨੂੰ। ਘਰੇਲੂ ਕੰਮ ਪਸ਼ੂ ਰੱਖਿਆ ਬਾਈ ਦੇ, ਤੁਸੀਂ ਪਸ਼ੂ ਚੈੱਕ ਕਰ ਸਕਦੇ ਹੋ। ਦੂਸਰੇ ਬੰਨੇ ਵੀ ਵਹਿੜ ਖੜੀ ਆ, ਇੱਧਰ ਇੱਕ ਵੱਛੀ ਖੜੀ ਆ। ਕੋਈ ਵਪਾਰ ਲੈਣ ਦਾ ਕੰਮ ਨਹੀਂ, ਘਰੇਲੂ ਪਸ਼ੂ ਆ ਬਾਈ ਦੇ। ਤੇ ਬਾਈ ਜੀ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ?
ਡਿਮਾਂਡ ਬਾਈ ਪਚਾਸੀ ਹਜ਼ਾਰ ਰੁਪਏ ਜੀ।
ਪਚਾਸੀ ਹਜ਼ਾਰ ਰੁਪਿਆ।
ਹਾਂਜੀ।
ਤੇ ਬਾਈ ਮਾਣ ਤਾਣ ਕੋਈ?
ਮਾਣ ਤਾਨ ਕਰ ਦਾਂਗੇ ਜੀ।
ਜੇ ਕੋਈ ਆਪਣੀ ਵੀਡੀਓ ਵੇਖ ਕੇ ਆਉਂਦਾ ਵੀਰ ਭਰਾ?
ਹਾਂਜੀ, ਖੁੱਲੇ ਦਿਲ ਨਾਲ ਕਰ ਦਾਂਗੇ ਜੀ।
ਖੁੱਲੇ ਦਿਲ ਨਾਲ ਹੋ ਜਾਊਗਾ।
ਹਾਂਜੀ ਹਾਂਜੀ।
ਲਓ ਦੋਸਤੋ ਆਪਾਂ ਤੁਹਾਨੂੰ ਗਾਂ ਚੈੱਕ ਕਰਾਤੀ। ਜੇ ਤੁਹਾਨੂੰ ਗਾਂ ਚੰਗੀ ਲੱਗਦੀ ਹੈ ਬਾਈ ਦੀ, ਤੇ ਬਾਈ ਦਾ ਨੰਬਰ ਆਪਾਂ ਨੰਬਰ ਬੋਲੀ ਬਾਈ।
ਤਿਰਾਨਵੇਂ ਪੰਜ ਸੌ ਉਨਾਸੀ ਜ਼ੀਰੋ ਛੇ ਹਜ਼ਾਰ ਛੇ ਛੇ ਹਜ਼ਾਰ ਛੇ।
ਠੀਕ ਹੈ ਜੀ। ਜ਼ੀਰੋ ਛੇ ਹਜ਼ਾਰ ਛੇ। ਲਓ ਦੋਸਤੋ ਨੰਬਰ ਆਪਾਂ ਬਾਈ ਦਾ ਸਕਰੀਨ ਤੇ ਵੀ ਚਲਾਵਾਂਗੇ। ਜੇ ਬਾਈ ਦੀ ਗਾਂ ਪਸੰਦ ਆਉਂਦੀ ਹੈ ਤਾਂ ਬਾਈ ਨਾਲ ਫੋਨ ਤੇ ਜ਼ਰੂਰ ਕੰਟੈਕਟ ਕਰਿਓ। ਜੇ ਆਪਣੀਆਂ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਦੋਸਤੋ, ਤੇ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਠੀਕ ਆ ਦੋਸਤੋ, ਧੰਨਵਾਦ ਜੀ।